ਵੱਡੀ ਘਾਟ ਪਈ ਬੀਬੀ ਖਾਲੜਾ ਤੋਂ ਪ੍ਰਚਾਰ ਨਹੀਂ ਹੋਇਆ, ਲੋਕਾਂ ਨੂੰ ਬਿਲਕੁਲ ਉਦੋਂ ਅਜੇ ਭਾਈ ਜਸਵੰਤ ਸਿੰਘ ਖਾਲੜਾ ਬਾਰੇ ਜਿੱਦਾਂ ਅਜੇ ਤੱਕ ਪਤਾ ਨਹੀਂ। ਇਸ ਟਾਈਮ ਤੇ ਭਾਈ ਜਸਵੰਤ ਸਿੰਘ ਖਾਲੜਾ ਦਾ ਹਰ ਇੱਕ ਬੱਚੇ ਨੂੰ ਪਤਾ ਵਾ। 2024 ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਇਲੈਕਸ਼ਨ ਦੇ ਦੌਰਾਨ ਹੀ ਬੀਬੀ ਦਾ ਬਹੁਤ ਪ੍ਰਚਾਰ ਹੋਇਆ, ਠੀਕ ਹੈ ਜੀ। ਇਹ ਹੁਣ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਆ।
ਜੀ।
ਉਦੋਂ ਇੱਕ ਹੋਰ ਕਮੀ ਹੋਈ, ਖਹਿਰਾ ਸਾਹਿਬ ਨੇ ਕੀ ਕੀਤਾ, 13 ਦੇ 13 ਸੀਟਾਂ ਦੇ ਉਮੀਦਵਾਰ ਦੇ ਦਿੱਤੇ, ਪਾਰਟੀ ਨਵੀਂ ਤੇ 13 ਸੀਟਾਂ ਤੇ ਹੀ ਧਿਆਨ ਨਹੀਂ ਦੇ ਸਕੇ। ਇਹ ਕਿਉਂਕਿ ਬਾਕੀ ਸਾਰੇ ਪਾਰਟੀ ਨਾਲ ਸੰਬੰਧਿਤ ਹੈ ਉਹ।
ਹੂੰ।
ਭਾਈ ਅੰਮ੍ਰਿਤਪਾਲ ਦੀ ਤੁਸੀਂ ਵੇਖਣਾ ਇਲੈਕਸ਼ਨ ਦੇ ਦੌਰਾਨ ਬਹੁਤ ਪ੍ਰਚਾਰ ਕੀਤਾ, ਮੇਰੇ ਨਾਲ ਖੁਦ ਆਪਣੇ ਮੇਰੇ ਖਡੂਰ ਬਾਬਾ ਬਕਾਲਾ ਸਾਹਿਬ ਹਲਕੇ 'ਚ ਵਿਚਰਦੇ ਰਹੇ ਹੋ, ਬਹੁਤ ਮਿਹਨਤ ਕੀਤੀ ਉਹਨਾਂ ਪਾਰਟੀ ਵਾਸਤੇ ਵੀ।
ਹਾਂਜੀ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣ ਵਾਸਤੇ ਜੇ ਵੇਖਿਆ ਜਾਵੇ ਤੇ ਬਹੁਤ ਵੱਡਾ ਰੋਲ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਪਰਿਵਾਰ ਦਾ, ਠੀਕ ਹੈ।
ਹਾਂਜੀ।
ਇੱਥੋਂ ਉਹਨਾਂ ਦਾ ਲੋਕਲ ਏਰੀਆ ਵਾ, ਖਾਲੜਾ ਕੋਈ ਦੂਰ ਦੂਰ ਨਹੀਂ ਪੈਂਦਾ ਉੱਥੋਂ। ਬਾਕੀ ਇਹ ਜਿਹੜਾ ਤਰਨਤਾਰਨ ਹਲਕਾ, ਇਹਦੇ ਵਿੱਚ ਬਹੁਤ ਹੀ ਮਨੁੱਖੀ ਜਿਹੜਾ ਆਪਣੇ ਘਾਣ ਹੋਇਆ ਵਾ।
ਜੀ।
ਨਸ਼ੇ ਦੇ ਦੌਰਾਨ ਬਹੁਤ ਨੌਜਵਾਨਾਂ ਦੀਆਂ ਡੈਥ ਹੋਈਆਂ ਵਾ। ਹਿੰਦੂ ਵੋਟਰ ਸਾਡੇ ਨਾਲ ਬਹੁਤ ਜ਼ਿਆਦਾ ਔਰ ਉੱਥੋਂ ਸਾਡੇ ਮੈਂਬਰ ਵੀ ਆ, ਠੀਕ ਹੈ ਜੀ।
ਜੀ।
ਕਿਉਂਕਿ ਇਹ ਨਹੀਂ ਹੈਗੇ, ਕਿਉਂਕਿ ਹਿੰਦੂ ਲੋਕ ਵੀ ਭਾਈ ਸਾਹਿਬ ਨੂੰ ਬਹੁਤ ਪਿਆਰ ਕਰਦੇ। ਤੁਸੀਂ ਸ਼ਾਇਦ ਦੇਖਣ ਜਦੋਂ ਖਾਲਸਾ ਵੀ ਰਹੀ ਨਾ ਤੇ ਕਰਤਾਰਪੁਰ ਜਾ ਕੇ ਜਲੰਧਰ ਤੋਂ ਇੱਕ ਹਿੰਦੂ ਸਿੱਖ ਇੱਥੋਂ ਗਏ ਹਿੰਦੂ ਪੰਜਾਬੀ, ਉਹਨਾਂ ਜਾ ਕੇ ਫੁੱਲਾਂ ਦੀ ਵਰਖਾ ਕੀਤੀ, ਠੀਕ, 1 ਕਿਲੋਮੀਟਰ ਫੁੱਲ ਵਿਛਾਏ ਸੀ।
ਜੀ। ਜੀ। ਹੂੰ। ਜੀ।
ਇਹ ਗੱਲ ਨਹੀਂ ਹੈਗੀ ਵੀ ਭਾਈ ਅੰਮ੍ਰਿਤਪਾਲ ਨੂੰ ਕੋਈ ਹਿੰਦੂ ਪਿਆਰ ਨਹੀਂ, ਬਹੁਤ ਜ਼ਿਆਦਾ ਹਰ ਇੱਕ ਧਰਮ ਦੇ ਲੋਕ ਪਿਆਰ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਵਾ ਭਾਈ ਅੰਮ੍ਰਿਤਪਾਲ, ਸਾਡੀ ਪਾਰਟੀ ਕਦੇ ਵੀ ਇਕੱਲੀ ਸਿੱਖਾਂ ਦੀ ਪਾਰਟੀ ਨਹੀਂ ਆ।
ਹੂੰ। ਜੀ।
ਸਭ ਤੋਂ ਵੱਡੀ ਗੱਲ ਸਾਡੀ ਪੰਜਾਬ ਪਾਰਟੀ ਹੈ, ਪੰਜਾਬ ਦੀ ਪਾਰਟੀ। ਅਸੀਂ ਬੀਬੀ ਜੀ ਉਹਨਾਂ ਕੋਲ ਖਾਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਜੋ ਉਹਨਾਂ ਚੋਣ ਲੜਨੀ ਤਾਂ ਆਜ਼ਾਦ ਤੌਰ ਤੇ ਚੋਣ ਲੜਨ, ਇਹ ਪਾਰਟੀ ਵੱਲੋਂ ਚੋਣ ਨਾ ਲੜਨ, ਕਿਉਂਕਿ ਉਹ ਸਾਰਿਆਂ ਦੇ ਸਾਂਝੇ ਆ, ਠੀਕ ਹੈ ਨਾ ਜੀ।
ਜੀ। ਹੂੰ।
ਕਿਉਂਕਿ ਬੀਬੀ ਖਾਲੜਾ ਜੀ ਸਾਡੀ ਪਾਰਟੀ ਨਾਲ ਵਿਚਰ ਚੁੱਕੇ ਆ, ਸਾਡੇ ਨਾਲ ਹਰ ਇੱਕ ਥਾਂ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਆ। ਭਾਈ ਅੰਮ੍ਰਿਤਪਾਲ ਸਿੰਘ ਦਾ ਉਹਨਾਂ ਪ੍ਰਚਾਰ ਕੀਤਾ ਤੇ ਕਿਉਂਕਿ ਜਿਹੜੇ ਸ਼ਹੀਦ ਆ ਸਾਰੇ ਪਾਰਟੀਆਂ ਦੇ ਸਾਂਝੇ ਹੁੰਦੇ ਆ, ਜਿਸ ਤਰ੍ਹਾਂ ਭਾਈ ਅਮਰੀਕ ਸਿੰਘ ਹੋਣੀ ਆ।
ਜੀ। ਜੀ।
ਨਹੀਂ ਇਹ ਤੇ ਵੇਖੋ ਜੀ ਮੌਕਾ ਦੱਸੂਗਾ ਨਾ ਵੀ ਮੌਕਾ ਕਿੱਦਾਂ, ਸੰਗਤ ਕਿੰਨਾ ਪਿਆਰ ਦਿੰਦੀ ਹੈ। ਕਿਉਂਕਿ ਜਿਹੜੀ ਬੀਬੀ ਸੁਖਵੰਤ ਕੌਰ ਹੈ, ਇਹ ਵੀ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਪਹਿਲਾਂ ਇੱਕ ਪਾਰਟੀ ਨਾਲ ਸੰਬੰਧਿਤ ਨਹੀਂ। ਇਹਨਾਂ ਦੇ ਕਹਿਣ 'ਚ ਇਹ ਵੀ ਆ ਰਿਹਾ ਵੀ ਜਿਹੜੇ ਇਹਨਾਂ ਦੇ ਨਾਲ ਸਰਪੰਚ ਜੁੜੇ ਆਜ਼ਾਦ ਤੌਰ ਤੇ ਜੁੜੇ ਸੀ ਨਾ, ਹੁਣ ਇਹ ਅਕਾਲੀ ਦਲ 'ਚ ਚੱਲ ਗਏ, ਹੁਣ ਉਹ ਪੂਰੇ ਸਰਪੰਚ ਇਹਨਾਂ ਦੇ ਨਾਲ ਅਕਾਲੀ ਦਲ 'ਚ ਨਹੀਂ ਜਾਣੇ।
ਜੀ।
ਉਹ ਕਈਆਂ ਦੀ ਸੋਚ ਇਹਨਾਂ ਅਕਾਲੀ ਦਲ ਨਾਲ ਚੱਲਦੀ, ਉਹ ਕਈਆਂ ਨਾਲ ਨਹੀਂ ਚੱਲਣੀ।
ਹੂੰ।
ਇਹ ਚੀਜ਼ ਦਾ ਇਹਨਾਂ ਨੂੰ ਘਾਟਾ ਵੀ ਪਊਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜੇ ਅਕਾਲੀ ਦਲ ਵਾਰਸ ਪੰਜਾਬ ਦੇ, ਇਹਨਾਂ ਨੂੰ ਬਹੁਤ ਹੀ ਪਿਆਰ ਮਿਲ ਰਿਹਾ।
ਜੀ।
ਇਹਨੂੰ ਇਸ ਚੀਜ਼ ਤੋਂ ਘਬਰਾਏ ਹੋਏ ਆ।
ਜੀ।
ਜਾਖੜ ਸਾਹਿਬ ਨੂੰ ਇਸ ਚੀਜ਼ ਦਾ ਪਤਾ ਵਾ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੋਕ ਕਿੰਨੇ ਪਿਆਰ ਕਰਦੇ।
ਜੀ।
ਜਦੋਂ ਪਿੰਡਾਂ ਜਾਂਦੇ ਇਹਨਾਂ ਨੂੰ ਅੱਗੇ ਸਵਾਲ ਹੁੰਦੇ ਆ ਵੀ ਤੁਸੀਂ ਵੇਖੋ ਜਿਹੜੀ ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਲਹਿਰ ਚਲਾਈ ਯੁੱਧ ਨਸ਼ਿਆਂ ਦੇ ਵਿਰੁੱਧ, ਠੀਕ ਹੈ, ਤੇ ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਚਲਾ ਰਹੇ, ਉਦੋਂ ਵੀ ਆਪਣੇ ਨਸ਼ੇ ਛੁਡਾ ਰਹੇ, ਠੀਕ ਹੈ।
ਹਾਂਜੀ। ਹਾਂਜੀ। ਜੀ।
ਉਹਨੂੰ ਤੇ ਚੁੱਕ ਕੇ NS ਲਾ ਕੇ ਡਿਬਰੂਗੜ੍ਹ ਭੇਜਤਾ, ਇਹਨਾਂ ਯੁੱਧ ਨਸ਼ਿਆਂ ਵਿਰੁੱਧ ਚਲਾ ਲਿਆ। ਇਹ ਡਰਾਮਾ ਨਹੀਂ ਆ, ਬਿਆਨ ਦਿੱਤਾ ਇਹ ਜਾਖੜ ਸਾਹਿਬ ਉਹਨਾਂ ਨੇ ਇਹੋ ਬਿਆਨ।
ਹਾਂਜੀ।
ਲੇਕਿਨ ਉਹਨਾਂ ਬਿਆਨ ਇਹ ਦਿੱਤਾ ਹੈ ਵੀ ਅਕਾਲੀ ਦਲ ਨੂੰ ਆਪਣਾ ਮਜ਼ਬੂਤ ਹੋਣਾ ਚਾਹੀਦਾ। ਜੇ ਮਜ਼ਬੂਤ ਨਾ ਹੋਵੇ ਤੇ ਤੀਜਾ ਧਿਰ ਆ ਜਿਹੜੀ ਆਪਣੇ ਨਾਂ ਇੰਤਕਾਲ ਕਰਾ ਲੂ, ਉਹਨੇ ਤੀਜਾ ਧਿਰ ਭਾਈ ਅੰਮ੍ਰਿਤਪਾਲ ਨੂੰ ਇੰਡੀਕੇਟ ਕੀਤਾ। ਠੀਕ ਹੈ ਜੀ। ਅਸੀਂ ਇਹ ਵੀ ਕਹਿ ਰਹੇ ਹਾਂ ਵੀ ਇਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਇੰਨਾ ਸਮਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਇਕੱਲੀ ਅਕਾਲੀ ਬੀਜੇਪੀ ਨਹੀਂ ਹੋ ਸਕਦਾ, ਸਾਰੀਆਂ ਹੀ ਧਿਰਾਂ ਇੱਕ ਤਾਂ ਜਗ੍ਹਾ ਹੋਣ ਭਾਈ ਅੰਮ੍ਰਿਤਪਾਲ ਨੂੰ ਇਹਨੂੰ ਰੋਕਣ ਵਾਸਤੇ। ਇਹਨਾਂ ਨੂੰ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਰੋਕਿਆ ਜਾਵੇ ਕਿ ਉਹ ਅੱਗੇ ਨਾ ਆ ਜਾਵੇ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ ਜਿਮਨੀ ਚੋਣ ਤਰਨਤਾਰਨ ਸਾਹਿਬ ਤੋਂ, ਜੋ ਪਾਰਟੀਆਂ ਵੱਲੋਂ ਆਪਣੇ ਆਪਣੇ ਜਿੱਤ ਦੇ ਦਾਅਵੇ ਤਾਂ ਹਰੇਕ ਹੀ ਠੋਕਦਾ ਹੈ, ਪਰ ਜ਼ਮੀਨ ਤੋਂ ਪਤਾ ਲੱਗਦਾ ਹੈ ਕਿ ਆਖਰ ਕੀ ਨਤੀਜਾ ਆਉਂਦਾ ਹੈ। ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਵੱਲੋਂ ਆਪਣਾ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਹੀ ਐਲਾਨਿਆ ਹੈ। ਦੂਜੇ ਪਾਸੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਜਿਮਨੀ ਚੋਣ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਪਾਰਟੀ ਦੇ ਉਮੀਦਵਾਰ ਹੋਣਗੇ ਅਤੇ ਤਰਨਤਾਰਨ ਹਲਕੇ ਦੀ ਇੰਚਾਰਜ ਵੀ ਹੋਣਗੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਹੋਣਗੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ। ਸੋ ਤਰਨਤਾਰਨ ਤੋਂ 3 ਵਾਰ ਵਿਧਾਇਕ ਵੀ ਰਹਿ ਚੁੱਕੇ ਹੈਗੇ ਨੇ। ਸੋ ਦੱਸਣਯੋਗ ਹੈ ਕਿ ਤਰਨਤਾਰਨ ਜਿਮਨੀ ਚੋਣ ਵੀ ਕਾਂਗਰਸ ਨੂੰ ਲੈ ਡੁੱਬੇਗੀ ਆਪਸੀ ਅੰਦਰੂਨੀ ਫੁੱਟ, ਜਿਸ ਦਾ ਫਾਇਦਾ ਦੂਜੇ ਲੈਣਗੇ। ਸੋ ਵਿਚਾਰ ਚਰਚਾ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਪ੍ਰਗਟ ਸਿੰਘ ਮੀਆਂਵਿੰਡ। ਸੋ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਲੋਕਾਂ ਦੀ ਆਵਾਜ਼ ਚੈਨਲ, ਬਹੁਤ ਬਹੁਤ ਮਿਹਰਬਾਨੀ ਸਰ, ਲੋਕਾਂ ਦੀ ਆਵਾਜ਼ ਚੈਨਲ।
ਪ੍ਰਗਟ ਸਿੰਘ ਜੀ, ਸਵਾਲ ਇਹ ਹੈਗਾ ਕਿ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਨੇੜੇ ਆ ਰਹੀ ਹੈਗੀ ਹੈ, ਪੰਥਕ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਹੀ ਤਤਪਰ ਰਹੀ ਐਮਪੀ ਅੰਮ੍ਰਿਤਪਾਲ ਸਿੰਘ ਦੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਜੱਦੋ ਜਹਿਦ ਦੀ ਲੋੜ ਪਵੇਗੀ, ਕਿਉਂਕਿ ਪਾਰਟੀ ਨਵੀਂ ਹੈ, ਜੋ ਚੀਜ਼ਾਂ ਪਾਰਟੀ ਲਈ ਚਾਹੀਦੀਆਂ ਹੁੰਦੀਆਂ ਉਸ ਬਾਰੇ ਸਮਾਂ ਲੱਗਦਾ ਹੈਗਾ। ਪਾਰਟੀ ਨੂੰ ਅੱਗੇ ਲਿਜਾਣ ਵਾਸਤੇ ਤਰਨਤਾਰਨ ਸਾਹਿਬ ਜਿਮਨੀ ਚੋਣ ਲਈ ਤੁਹਾਡੀ ਪੂਰੀ ਤਿਆਰੀ ਹੈ ਕਿ ਪਰਮਜੀਤ ਕੌਰ ਖਾਲੜਾ ਹੀ ਹੋਣਗੇ ਤਰਨਤਾਰਨ ਜਿਮਨੀ ਚੋਣ ਦੇ ਉਮੀਦਵਾਰ, ਕੀ ਕਹੋਗੇ?
ਵੇਖੋ ਜੀ, ਸਾਡੀ ਇਹ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਇਹਦੇ ਉੱਤੇ ਬਿਲਕੁਲ ਪੂਰੀ ਤਿਆਰੀ ਆ।
ਜੀ ਭਾਈ ਸਾਹਿਬ।
ਲੇਕਿਨ ਬਾਕੀ ਜਿਹੜਾ ਉਮੀਦਵਾਰ ਦਾ ਅਜੇ ਤੱਕ ਸਾਡੇ ਵੱਲੋਂ ਬੀਬੀ ਖਾਲੜਾ ਜੀ ਦਾ, ਕਿਉਂਕਿ ਅਜੇ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ। ਬਾਕੀ ਅਸੀਂ ਅਜੇ ਕੋਈ ਉਮੀਦਵਾਰ ਦਾ ਕੋਈ ਐਲਾਨ ਨਹੀਂ ਕੀਤਾ, ਕਿਉਂਕਿ ਸਾਡੇ ਵੱਲੋਂ ਬੀਬੀ ਖਾਲੜਾ ਦੀ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਬੀਬੀ ਖਾਲੜਾ ਜੀ ਨਾਲ ਸਾਡੀ ਗੱਲ ਚੱਲ ਰਹੀ ਆ ਉਹਨਾਂ ਦੇ ਆਪਣੇ ਖਾਲੜਾ ਕਮਿਸ਼ਨ ਨਾਲ ਵੀ, ਤੇ ਅਜੇ ਤੱਕ ਸਾਡੇ ਕੋਲ ਬੀਬੀ ਖਾਲੜਾ ਹੀ ਹੈ ਜੀ।
ਜੀ ਭਾਈ ਸਾਹਿਬ। ਜੀ ਜੀ। ਜਦੋਂ ਜਹਿਦ ਹੁੰਦੀ ਹੈ ਪਾਰਟੀਆਂ ਦੀ, ਕਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆ ਸਕਦੇ ਹੈਗੇ ਨੇ?
ਵੇਖੋ ਜੀ, ਇਹ ਪੰਥਕ ਹਲਕਾ ਵਾ, ਬੀਬੀ ਖਾਲੜਾ ਜੀ ਦਾ ਲੋਕਲ ਏਰੀਆ ਉਹ, ਇਹ ਵੀ ਆਪਾਂ ਸਭ ਨੇ ਕੋਈ ਬੀਬੀ ਖਾਲੜਾ ਦਾ ਤਰਨਤਾਰਨ ਤੋਂ ਕੋਈ ਦੂਰ ਨਹੀਂ, ਬਾਕੀ ਪੰਥਕ ਹਲਕਾ ਵਾ, ਪੂਰਾ ਪੰਥ ਜਿਹੜਾ ਹਲਕਾ ਵਾ ਬੀਬੀ ਖਾਲੜਾ ਦੇ ਨਾਲ ਖੜਾ ਵਾ।
ਜੀ। ਹੂੰ ਹੂੰ
ਠੀਕ ਹੈ। ਹਾਂ, ਤੇ ਪੂਰੇ ਬਾਕੀ ਉਹ ਤੁਸੀਂ ਪਹਿਲਾਂ ਹੀ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ 2024 'ਚ ਇਲੈਕਸ਼ਨ ਹੋਈ, ਉਹ 'ਚ ਆਪਾਂ ਵੇਖ ਹੀ ਲਿਆ ਵੀ ਕਿੰਨੀ ਵੋਟ ਪਈ ਆ, ਸਾਰਿਆਂ ਦਾ ਰਿਜ਼ਲਟ ਸਾਹਮਣੇ ਆ।
ਜੀ
ਤੇ ਬਾਕੀ ਇਹ ਉਹਨੇ ਜੇ ਵੇਖੀ ਜਾਵੇ ਆਮ ਆਦਮੀ ਪਾਰਟੀ ਕੋਲ ਤਾਂ ਕੋਈ ਆਪਣਾ ਕੈਂਡੀਡੇਟ ਹੀ ਹੈ ਨਹੀਂ, ਉਹਨਾਂ ਨੇ ਅਕਾਲੀ ਦਲ ਤੋਂ ਚੁੱਕ ਕੇ ਆਪ ਕੈਂਡੀਡੇਟ ਦੇ ਦਿੱਤਾ।
ਜੀ ਜੀ।
ਠੀਕ ਹੈ, ਤੇ ਬਾਕੀ ਅਕਾਲੀ ਦਲ ਬਾਦਲ ਦਾ ਦੇਖ ਲਓ, ਉਹਨਾਂ ਨੇ ਵੀ ਕੋਈ ਪੁਰਾਣਾ ਕੋਈ ਕੈਂਡੀਡੇਟ, ਕੋਈ ਉਹਨਾਂ ਦਾ ਕੈਂਡੀਡੇਟ ਤਾਂ ਨਹੀਂ ਮੰਨਿਆ ਜਾ ਸਕਦਾ।
ਹੂੰ ਜੀ।
ਹਾਂਜੀ, ਇਸ ਕਰਕੇ ਅਸੀਂ ਇਸ ਤੋਂ ਸਾਨੂੰ ਬਹੁਤ ਉਮੀਦ ਹੈ ਵੀ ਜਿਹੜਾ ਤਰਨਤਾਰਨ ਹਲਕਾ ਵਾ, ਇੱਥੋਂ ਭਾਈ ਨੂੰ ਬਹੁਤ ਪਿਆਰ ਕਰਦਾ ਪੂਰਾ ਹਲਕਾ ਏ।
ਪੰਥਕ ਹਲਕਾ ਵਾ, ਭਾਊ ਦਾ ਆਪਣਾ ਹਲਕਾ ਵਾ, ਕਿਉਂਕਿ ਭਾਊ ਦਾ ਜ਼ਿਲ੍ਹਾ ਜਿਹੜਾ ਬਿਲਕੁਲ ਭਾਊ ਦੇ ਹਲਕੇ ਦੇ ਨਾਲ ਪੈਂਦਾ, ਭਾਊ ਦੇ ਜਿਹੜੀ ਲੋਕ ਸਭਾ ਐਮਪੀ ਦਾ ਹਲਕਾ ਉਹਦੇ ਵਿੱਚ ਆ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਬੀਬੀ ਖਾਲੜਾ ਨੇ ਐਮਪੀ ਚੋਣ ਵਾਸਤੇ ਉਮੀਦਵਾਰ ਸੀਗੇ, ਲੇਕਿਨ ਉੱਥੋਂ ਹਾਰ ਗਏ ਸੀਗੇ, ਤੁਹਾਨੂੰ ਕੀ ਲੱਗਦਾ ਉਸ ਟਾਈਮ ਕੀ ਕੀ ਕਾਰਨ ਰਹੇ ਜਾਂ ਕੀ ਕਮੀ ਰਹਿ ਗਈ ਸੀਗੀ?
ਵੇਖੋ ਜੀ, ਉਦੋਂ ਜੀ ਬੀਬੀ ਖਾਲੜਾ ਉਹ ਤਾਂ ਨਾ ਇੱਕ ਪਾਰਟੀ ਵੱਲੋਂ, ਜਿੱਦਾਂ ਮੰਨ ਲਓ ਖਹਿਰਾ ਸਾਹਿਬ ਦੀ ਪਾਰਟੀ ਬਿਲਕੁਲ ਨਵੀਂ, ਕਿਉਂਕਿ ਇੱਕ ਖਹਿਰਾ ਸਾਹਿਬ ਦੇ ਇਕੱਲਿਆਂ ਦੀ ਪਾਰਟੀ, ਬਾਕੀ ਉਹ ਉਦੋਂ ਬੀਬੀ ਖਾਲੜਾ ਜੀ ਦਾ ਪ੍ਰਚਾਰ ਨਹੀਂ ਕਰ ਸਕੇ। ਜਿਹੜੀ ਸਭ ਤੋਂ ਵੱਡੀ ਘਾਟ ਪਈ, ਬੀਬੀ ਖਾਲੜਾ ਤੋਂ ਪ੍ਰਚਾਰ ਨਹੀਂ ਹੋਇਆ, ਲੋਕਾਂ ਨੂੰ ਬਿਲਕੁਲ ਉਦੋਂ ਅਜੇ ਭਾਈ ਜਸਵੰਤ ਸਿੰਘ ਖਾਲੜਾ ਬਾਰੇ ਜਿੱਦਾਂ ਅਜੇ ਤੱਕ ਪਤਾ ਨਹੀਂ, ਇਸ ਟਾਈਮ ਤੇ ਭਾਈ ਜਸਵੰਤ ਸਿੰਘ ਖਾਲੜਾ ਦਾ ਹਰ ਇੱਕ ਬੱਚੇ ਨੂੰ ਪਤਾ ਵਾ, ਕਿਉਂਕਿ ਜਦੋਂ ਬੀਬੀ ਖਾਲੜਾ ਜੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਇਲੈਕਸ਼ਨ 'ਚ ਵੀ ਨਾਲ ਵਿਚਰੇ ਆ ਤੇ ਉਦੋਂ ਤੁਸੀਂ ਖੁਦ ਦੇਖਿਆ ਨਾ, ਉਹਨਾਂ ਨੇ ਖੁਦ ਪ੍ਰਚਾਰ ਕੀਤਾ ਵਾ।
ਜੀ,
2024 ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਇਲੈਕਸ਼ਨ ਦੇ ਦੌਰਾਨ ਹੀ ਬੀਬੀ ਦਾ ਬਹੁਤ ਪ੍ਰਚਾਰ ਹੋਇਆ, ਠੀਕ ਹੈ ਜੀ। ਇਹ ਹੁਣ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਆ, ਉਦੋਂ ਪ੍ਰਚਾਰ ਨਹੀਂ ਕਰ ਸਕੇ ਠੀਕ ਹੈ ਜੀ।
ਜੀ,
ਉਦੋਂ ਇੱਕ ਹੋਰ ਕਮੀ ਹੋਈ, ਖਹਿਰਾ ਸਾਹਿਬ ਨੇ ਕੀ ਕੀਤਾ, 13 ਦੇ 13 ਸੀਟਾਂ ਦੇ ਉਮੀਦਵਾਰ ਦੇ ਦਿੱਤੇ, ਪਾਰਟੀ ਨਵੀਂ ਤੇ 13 ਸੀਟਾਂ ਤੇ ਹੀ ਧਿਆਨ ਨਹੀਂ ਦੇ ਸਕੇ ਜੀ।
ਜੀ। ਭਾਈ ਸਾਹਿਬ ਜੀ, ਪਿਛਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਤੇ ਜਿਹੜੀ ਗੱਲਬਾਤ ਸੀ, ਵਿਚਾਰ ਚਰਚਾ ਹੈਗੀ ਸੀ ਵੀ ਬੀਬੀ ਖਾਲੜਾ ਜਿਹੜੇ ਹੈਗੇ ਨੇ ਤਰਨਤਾਰਨ ਤੋਂ ਜਿਹੜੇ ਉਮੀਦਵਾਰ ਨਹੀਂ ਹੋ ਸਕਦੇ, ਕਿਉਂਕਿ ਜਿਹੜੀ ਪਿਛਲੇ ਸਮੇਂ ਦੇ ਵਿੱਚ ਪੰਥਕ ਪਾਰਟੀ ਲੈ ਕੇ ਉੱਭਰੇ ਸੀਗੇ, ਲੇਕਿਨ ਇਹਨਾਂ ਨੂੰ ਪੂਰੀ ਸਪੋਰਟ ਨਹੀਂ ਮਿਲੀ ਸੀਗੀ।
ਵੇਖੋ ਜੀ, ਅਸੀਂ ਇਹ ਕਹਿ ਰਹੇ ਨਾ, ਜਿਹੜੀ ਅਜੇ ਵੀ ਸਾਡੀ ਬੀਬੀ ਖਾਲੜਾ ਨਾਲ ਪੂਰੀ ਗੱਲ ਚੱਲ ਰਹੀ, ਇਸੇ ਕਰਕੇ ਕੋਈ ਹੋਰ ਕੈਂਡੀਡੇਟ ਦਾ ਨਾਂ ਨਹੀਂ ਲੈ ਰਹੇ ਤੁਸੀਂ ਮੈਨੂੰ ਪਹਿਲਾਂ ਸਵਾਲ ਇਹ ਕੀਤਾ ਵੀ ਤੁਹਾਡਾ ਕੈਂਡੀਡੇਟ, ਕਿਉਂਕਿ ਅਜੇ ਤੱਕ ਸਾਡਾ ਬੀਬੀ ਖਾਲੜਾ ਤੇ ਹੀ ਹੈ ਕਿਉਂਕਿ ਬਾਕੀ ਉਹਨਾਂ ਨੇ ਅਜੇ ਮੈਂ ਤੁਹਾਨੂੰ ਦੱਸਾਂ ਜਿੰਨਾ ਚਿਰ ਬਿਲਕੁਲ ਉਮੀਦਵਾਰਾਂ ਦੇ ਐਲਾਨ ਨਹੀਂ ਹੋ ਜਾਂਦੇ, ਕੋਈ ਨੋਟੀਫਿਕੇਸ਼ਨ ਨਹੀਂ ਆਉਣ ਚਿਰ ਕੋਈ ਕਲੀਅਰ ਗੱਲ ਨਹੀਂ।
ਜੀ। ਜੀ,
ਸਾਡੀ ਬੀਬੀ ਖਾਲੜਾ ਜੀ ਨਾਲ ਗੱਲ ਚੱਲ ਰਹੀ ਹੈ ਅਜੇ ਉਹਨਾਂ ਨੂੰ ਕੋਈ ਨਾਂ ਨਹੀਂ ਹੈ ਸਾਨੂੰ ਇਹ, ਕਿਉਂਕਿ ਬਾਕੀ ਸਾਡੇ ਪਾਰਟੀ ਨਾਲ ਸੰਬੰਧਿਤ ਹੈ ਉਹ।
ਜੀ,
ਭਾਈ ਅੰਮ੍ਰਿਤਪਾਲ ਦੀ ਤੁਸੀਂ ਵੇਖਣਾ ਇਲੈਕਸ਼ਨ ਦੇ ਦੌਰਾਨ ਬਹੁਤ ਪ੍ਰਚਾਰ ਕੀਤਾ, ਮੇਰੇ ਨਾਲ ਖੁਦ ਆਪਣੇ ਮੇਰੇ ਖੜੂ ਬਾਬਾ ਕਾਲਾ ਸਾਹਿਬ ਹਲਕੇ 'ਚ ਵਿਚਰਦੇ ਰਹੇ ਹੋ, ਬਹੁਤ ਮਿਹਨਤ ਕੀਤੀ ਉਹਨਾਂ ਪਾਰਟੀ ਵਾਸਤੇ ਵੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣ ਵਾਸਤੇ ਜੇ ਵੇਖਿਆ ਜਾਵੇ ਤੇ ਬਹੁਤ ਵੱਡਾ ਰੋਲ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਪਰਿਵਾਰ ਦਾ। ਠੀਕ ਹੈ ਜੀ।
ਨਹੀਂ ਭਾਈ ਸਾਹਿਬ ਜੀ, ਸਵਾਲ ਇਹ ਹੈਗਾ ਕਿ ਤੁਸੀਂ ਇਹ ਗੱਲ ਕੀਤੀ ਵੀ ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਹੈਗੀ ਹੈ ਪਰਿਵਾਰ ਦੀ, ਲੇਕਿਨ ਜਿਹੜੇ ਲੋਕ ਇਸ ਟਾਈਮ ਹੁਣ ਸਾਥ ਦੇਣਗੇ?
ਬਿਲਕੁਲ ਜੀ, ਮੈਂ ਤੁਹਾਨੂੰ ਕਹਿ ਰਿਹਾ ਵੀ ਵੇਖੋ, ਪਹਿਲਾਂ ਨਾ ਜਾਗਰੂਕ ਨਹੀਂ ਲੋਕ ਹੋ ਸਕੇ, ਲੋਕਾਂ ਨੂੰ ਸਮਝ ਨਹੀਂ ਜਦੋਂ ਐਮਪੀ ਖੜੇ ਉਦੋਂ ਪਤਾ ਨਹੀਂ, ਹੁਣ ਇਸ ਟਾਈਮ ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੇ ਤਰਨਤਾਰਨ ਹਲਕਾ ਹੈ ਪੰਥਕ ਹਲਕਾ ਵਾ, ਠੀਕ ਹੈ, ਇੱਥੋਂ ਉਹਨਾਂ ਦਾ ਲੋਕਲ ਏਰੀਆ ਵਾ, ਖਾਲੜਾ ਕੋਈ ਦੂਰ ਦੂਰ ਨਹੀਂ ਪੈਂਦਾ ਉੱਥੋਂ।
ਜੀ। ਹਾਂਜੀ,
ਬਾਕੀ ਇਹ ਜਿਹੜਾ ਤਰਨਤਾਰਨ ਹਲਕਾ, ਇਹਦੇ ਵਿੱਚ ਬਹੁਤ ਹੀ ਮਨੁੱਖੀ ਜਿਹੜਾ ਆਪਣੇ ਘਾਣ ਹੋਇਆ ਵਾ ਨਸ਼ੇ ਦੇ ਦੌਰਾਨ ਬਹੁਤ ਨੌਜਵਾਨਾਂ ਦੀਆਂ ਡੈਥ ਹੋਈਆਂ ਵਾ, ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਦਰਦ ਆ।
ਜੀ।
ਜੇ ਉਹਨਾਂ ਨੂੰ ਵੀ ਪਤਾ, ਸਭ ਲੋਕਾਂ ਨੂੰ ਇਸ ਟਾਈਮ ਤੇ ਪੰਜਾਬ ਪੂਰਾ ਚਾਹੁੰਦਾ ਵੀ ਜੇ ਕੋਈ ਨਾ ਕੋਈ ਬਚਾ ਸਕਦਾ ਕਿ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ ਇਸ ਟਾਈਮ ਤੇ। ਨਹੀਂ ਤਾਂ ਤੁਸੀਂ ਜਿਹੜੇ ਇਹਨਾਂ ਪਾਰਟੀਆਂ ਬਾਕੀ ਤਾਂ ਵੇਖ ਲਿਆ ਨਾ, ਕਾਂਗਰਸ, ਅਕਾਲੀ, ਬੀਜੇਪੀ, ਖਾਸ ਕਰਕੇ ਝਾੜੂ ਵਾਲਿਆਂ ਨੇ ਕੀ ਬਚਾਉਣਾ ਇਹ ਤੇ ਵੇਖੋ ਜਿਹੜਾ ਇੱਕ ਬਿਲਕੁਲ ਆਪਾਂ ਹਰਮੀਤ ਸੋਨੀ ਇੱਕ ਤਰਨਤਾਰਨ ਤੋਂ ਉਹਨਾਂ ਨੂੰ ਇਹ ਕੈਂਡੀਡੇਟ ਦੇ ਰਹੇ ਆ, ਇਹਨਾਂ ਨੇ ਆਪਣੇ ਹੀ ਵਰਕਰਾਂ ਦਾ ਕੋਈ ਮੁੱਲ ਨਹੀਂ ਪਾਇਆ ਜੀ।
ਜੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਤਰਨਤਾਰਨ ਜਿਹੜਾ ਉੱਥੋਂ ਦਾ ਇਲਾਕਾ ਹੈਗਾ ਜਾਂ ਸਿਟੀ ਹੈਗੀ ਹੈ, ਉੱਥੋਂ ਦੀ ਹਿੰਦੂ ਵੋਟ ਜੋ ਬਹੁਤ ਜ਼ਿਆਦਾ ਹੈਗੀ ਹੈ, ਤੁਹਾਨੂੰ ਇਹ ਲੱਗਦਾ ਹੈ ਕਿ ਉਹਦੀ ਵੋਟ ਹੈਗੀ ਹੈ ਜ਼ਿਆਦਾਤਰ ਤਾਂ ਬੀਜੇਪੀ ਨੂੰ ਜਾਂਦੀ ਹੈ, ਸਿੱਖ ਵੋਟ ਵੱਲ ਤਾਂ ਉਹ ਘੱਟ ਹੀ ਜਾਂਦੀ ਹੈ?
ਜੀ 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 ਨਹੀਂ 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 ਨਹੀਂ, ਇੱਦਾਂ ਨਹੀਂ ਜੀ। ਵੇਖੋ ਜੀ, ਹਿੰਦੂ ਵੋਟਰ ਸਾਡੇ ਨਾਲ ਬਹੁਤ ਜ਼ਿਆਦਾ ਔਰ ਉੱਥੋਂ ਸਾਡੇ ਮੈਂਬਰ ਵੀ ਆ, ਠੀਕ ਹੈ ਜੀ।
ਜੀ
ਕਿਉਂਕਿ ਇਹ ਨਹੀਂ ਹੈਗੇ, ਕਿਉਂਕਿ ਹਿੰਦੂ ਲੋਕ ਵੀ ਭਾਈ ਸਾਹਿਬ ਨੂੰ ਬਹੁਤ ਪਿਆਰ ਕਰਦੇ। ਤੁਸੀਂ ਸ਼ਾਇਦ ਦੇਖਣ ਜਦੋਂ ਖਾਲਸਾ ਵੀ ਆਈ ਨਾ ਤੇ ਕਰਤਾਰਪੁਰ ਜਾ ਕੇ ਜਲੰਧਰ ਤੋਂ ਇੱਕ ਹਿੰਦੂ ਸਿੱਖ ਇੱਥੋਂ ਗਏ ਹਿੰਦੂ ਪੰਜਾਬੀ, ਉਹਨਾਂ ਜਾ ਕੇ ਫੁੱਲਾਂ ਦੀ ਵਰਖਾ ਕੀਤੀ, ਠੀਕ, 1 ਕਿਲੋਮੀਟਰ ਫੁੱਲਾਂ ਫੁੱਲ ਵਿਛਾਏ ਸੀ।
ਜੀ ਜੀ ਹੂੰ ਜੀ
ਇਹ ਗੱਲ ਨਹੀਂ ਹੈਗੀ ਵੀ ਭਾਈ ਅੰਮ੍ਰਿਤਪਾਲ ਨੂੰ ਕੋਈ ਹਿੰਦੂ ਪਿਆਰ ਨਹੀਂ, ਬਹੁਤ ਜ਼ਿਆਦਾ ਹਰ ਇੱਕ ਧਰਮ ਦੇ ਲੋਕ ਪਿਆਰ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਵਾ ਭਾਈ ਅੰਮ੍ਰਿਤਪਾਲ, ਸਾਡੀ ਪਾਰਟੀ ਕਦੇ ਵੀ ਇਕੱਲੀ ਸਿੱਖਾਂ ਦੀ ਪਾਰਟੀ ਨਹੀਂ ਆ।
ਹੂੰ ਜੀ
ਸਭ ਤੋਂ ਵੱਡੀ ਗੱਲ, ਸਾਡੀ ਪੰਜਾਬ ਪਾਰਟੀ ਹੈ ਪੰਜਾਬ ਦੀ ਪਾਰਟੀ, ਪੰਥਕ ਪਾਰਟੀ, ਠੀਕ ਹੈ ਜੀ।
ਜੀ
ਇਹ ਨਹੀਂ ਅਸੀਂ ਇਹਦੇ ਵਿੱਚ ਕਹਿ ਸਕਦੇ ਵੀ ਇਕੱਲੇ ਸਿੱਖਾਂ ਦੀ ਪਾਰਟੀ ਆ, ਇਹ ਪੂਰੇ ਹੀ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ।
ਜੀ।
ਜੀ
ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਤੋਂ, ਜਿਹਦੇ ਮੈਂਬਰ ਹੈਗੇ ਨੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਲੜਕੀ ਸਤਵੰਤ ਕੌਰ, ਕਿਹੜੀ ਪਾਰਟੀ ਤੋਂ ਚੋਣ ਲੜ ਸਕਦੇ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ, ਕਿੱਥੇ ਅੱਗੇ ਆਉਣਗੇ?
ਜੀ ਜੀ। ਵੇਖੋ ਜੋ ਇਹ ਅਜੇ ਤੱਕ ਤਾਂ ਉਹਨਾਂ ਕੋਈ ਐਲਾਨ ਨਹੀਂ ਕੀਤਾ, ਸਭ ਤੋਂ ਪਹਿਲੀ ਗੱਲ। ਬਾਕੀ ਉਹ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਆ।
ਜੀ
ਉਹਨਾਂ ਅਗਸਤ ਸ਼ਾਇਦ 11 ਨੂੰ ਇਜਲਾਸ ਵੀ ਰੱਖਿਆ ਉੱਥੇ ਆਪਣਾ ਅੰਮ੍ਰਿਤਸਰ ਦੇ ਵਿੱਚ, ਠੀਕ ਹੈ।
ਹਾਂਜੀ
ਉੱਥੇ ਆਪਣਾ ਉਹਨਾਂ ਦੇ ਪ੍ਰਧਾਨ ਚੋਣ ਦੀ ਵੀ ਗੱਲ ਚੱਲੀ ਆ। ਉਹਨਾਂ ਸਾਰੇ ਪੰਥਕ ਧਿਰਾਂ ਨੂੰ ਇਹ ਵੀ ਗੱਲ ਵੀ ਉੱਥੇ ਉਦੋਂ ਇਕੱਠੇ ਹੋਣਾ ਚਾਹੀਦਾ ਵਾ।
ਜੀ
ਅਸੀਂ ਬੀਬੀ ਜੀ ਉਹਨਾਂ ਨੂੰ ਖਾਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਜੇ ਉਹਨਾਂ ਚੋਣ ਲੜਨੀ ਤਾਂ ਉਹ ਆਜ਼ਾਦ ਤੌਰ ਤੇ ਚੋਣ ਲੜਨ, ਇਹ ਪਾਰਟੀ ਵੱਲੋਂ ਚੋਣ ਨਾ ਲੜਨ, ਕਿਉਂਕਿ ਉਹ ਸਾਰਿਆਂ ਦੇ ਸਾਂਝੇ ਆ, ਠੀਕ ਹੈ ਨਾ ਜੀ।
ਜੀ ਹੂੰ
ਕਿਉਂਕਿ ਬੀਬੀ ਖਾਲੜਾ ਜੀ ਸਾਡੀ ਪਾਰਟੀ ਨਾਲ ਵਿਚਰ ਚੁੱਕੇ ਆ, ਸਾਡੇ ਨਾਲ ਹਰ ਇੱਕ ਥਾਂ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਆ। ਭਾਈ ਅੰਮ੍ਰਿਤਪਾਲ ਸਿੰਘ ਦਾ ਉਹਨਾਂ ਪ੍ਰਚਾਰ ਕੀਤਾ ਤੇ ਕਿਉਂਕਿ ਜਿਹੜੇ ਸ਼ਹੀਦ ਆ ਸਾਰੇ ਪਾਰਟੀਆਂ ਦੇ ਸਾਂਝੇ ਹੁੰਦੇ ਆ, ਜਿਸ ਤਰ੍ਹਾਂ ਭਾਈ ਅਮਰੀਕ ਸਿੰਘ ਹੋਣੀ ਆ।
ਜੀ ਜੀ ਜੀ।
ਜੀ
ਭਾਈ ਸਾਹਿਬ ਜੀ, ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਤਰਨਤਾਰਨ ਸਾਹਿਬ ਦਾ ਇੰਚਾਰਜ ਵੀ ਲਗਾਇਆ ਤੇ ਉਮੀਦਵਾਰ ਵੀ ਐਲਾਨਿਆ ਹੈ।
ਜੀ
ਤੁਹਾਨੂੰ ਕੀ ਲੱਗਦਾ ਵੀ ਇਹਨਾਂ ਕੋਲੋਂ ਖੁਸੀ ਹੋਈ ਜਿਹੜੀ ਜ਼ਮੀਨ ਹੈ ਉਹ ਵਾਪਸ ਲੈ ਪਾਉਣਗੇ ਜਾਂ ਨਹੀਂ?
ਜੀ। ਨਹੀਂ, ਇਹ ਤੇ ਵੇਖੋ ਜੀ, ਮੌਕਾ ਦੱਸੂਗਾ ਨਾ ਵੀ ਮੌਕਾ ਕਿੱਦਾਂ, ਸੰਗਤ ਕਿੰਨਾ ਪਿਆਰ ਦਿੰਦੀ ਹੈ। ਕਿਉਂਕਿ ਜਿਹੜੀ ਬੀਬੀ ਸੁਖਵੰਤ ਕੌਰ ਹੈ, ਇਹ ਵੀ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਪਹਿਲਾਂ ਇੱਕ ਪਾਰਟੀ ਨਾਲ ਸੰਬੰਧਿਤ ਨਹੀਂ। ਇਹਨਾਂ ਦੇ ਕਹਿਣ 'ਚ ਇਹ ਵੀ ਆ ਰਿਹਾ ਵੀ ਜਿਹੜੇ ਇਹਨਾਂ ਦੇ ਨਾਲ ਸਰਪੰਚ ਜੁੜੇ ਆਜ਼ਾਦ ਤੌਰ ਤੇ ਜੁੜੇ ਸੀ ਨਾ, ਹੁਣ ਇਹ ਅਕਾਲੀ ਦਲ 'ਚ ਚੱਲ ਗਏ, ਹੁਣ ਉਹ ਪੂਰੇ ਸਰਪੰਚ ਇਹਨਾਂ ਦੇ ਨਾਲ ਅਕਾਲੀ ਦਲ 'ਚ ਨਹੀਂ ਜਾਣੇ।
ਜੀ
ਉਹ ਕਈਆਂ ਦੀ ਸੋਚ ਇਹਨਾਂ ਅਕਾਲੀ ਦਲ ਨਾਲ ਚੱਲਦੀ, ਉਹ ਕਈਆਂ ਨਾਲ ਨਹੀਂ ਚੱਲਣੀ।
ਹੂੰ
ਇਹ ਚੀਜ਼ ਦਾ ਇਹਨਾਂ ਨੂੰ ਘਾਟਾ ਵੀ ਪਊਗਾ।
ਜੀ
ਜੀ ਜੀ
ਜੀ। ਭਾਈ ਸਾਹਿਬ ਜੀ, ਸਵਾਲ ਬੜਾ ਵੱਡਾ ਹੈਗਾ ਵੀ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਲੰਬੇ ਸਮੇਂ ਤੋਂ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਰਿਹਾ ਸੀਗਾ, ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ ਵੀ ਸਮੇਂ ਦੀ ਲੋੜ ਹੈ ਅਕਾਲੀ ਦਲ ਤੇ ਬੀਜੇਪੀ ਨੂੰ ਗੱਠਜੋੜ ਕਰਨ ਦੀ।
ਜੀ ਜੀ।
ਹਾਂਜੀ।
ਵੇਖੋ ਜੀ, ਜਿਹੜੇ ਬੀਜੇਪੀ ਦੇ ਇਹਨਾਂ ਨੇ ਆਪਣੇ ਉਦਣ ਉੱਥੇ ਸੰਤਦੇਵ ਸਿੰਘ ਢੀਂਡਸਾ ਸਾਹਿਬ ਦੇ ਦੁਸਹਿਰੇ ਦਿਨ ਭੋਗ ਹੀ ਉੱਥੇ ਨਾ ਬਿਆਨ ਦਿੱਤਾ ਸੀ ਜਾਖੜ ਸਾਹਿਬ ਉਹਨਾਂ ਨੇ।
ਹਾਂਜੀ।
ਇਹੋ ਬਿਆਨ, ਲੇਕਿਨ ਉਹਨਾਂ ਬਿਆਨ ਇਹ ਦਿੱਤਾ ਸੀ ਵੀ ਅਕਾਲੀ ਦਲ ਨੂੰ ਆਪਣਾ ਮਜ਼ਬੂਤ ਹੋਣਾ ਚਾਹੀਦਾ, ਜੇ ਮਜ਼ਬੂਤ ਨਾ ਹੋਵੇ ਤੇ ਤੀਜਾ ਧਿਰ ਆ ਜਿਹੜੀ ਆਪਣੇ ਨਾਂ ਇੰਤਕਾਲ ਕਰਾ ਲੂ, ਉਹਨਾਂ ਤੀਜਾ ਧਿਰ ਭਾਈ ਅੰਮ੍ਰਿਤਪਾਲ ਨੂੰ ਇੰਡੀਕੇਟ ਕੀਤਾ।
ਹੂੰ।
ਠੀਕ ਹੈ ਜੀ। ਅਸੀਂ ਇਹ ਵੀ ਕਹਿ ਰਹੇ ਹਾਂ ਵੀ ਇਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਇੰਨਾ ਸਮਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਇਕੱਲੀ ਅਕਾਲੀ ਬੀਜੇਪੀ ਨਹੀਂ ਹੋ ਸਕਦਾ, ਸਾਰੀਆਂ ਹੀ ਧਿਰਾਂ ਇੱਕ ਤਾਂ ਜਗ੍ਹਾ ਹੋਣ ਭਾਈ ਅੰਮ੍ਰਿਤਪਾਲ ਨੂੰ ਇਹਨੂੰ ਰੋਕਣ ਵਾਸਤੇ। ਇਹਨਾਂ ਨੂੰ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਰੋਕਿਆ ਜਾਵੇ ਕਿ ਉਹ ਅੱਗੇ ਨਾ ਆ ਜਾਏ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜੇ ਅਕਾਲੀ ਦਲ ਵਾਰਸ ਪੰਜਾਬ ਦੇ ਇਹਨਾਂ ਨੂੰ ਬਹੁਤ ਹੀ ਪਿਆਰ ਮਿਲ ਰਿਹਾ, ਇਹਨੂੰ ਇਸ ਚੀਜ਼ ਤੋਂ ਘਬਰਾਏ ਹੋਏ ਆ।
ਜੀ।
ਜਾਖੜ ਸਾਹਿਬ ਨੂੰ ਇਸ ਚੀਜ਼ ਦਾ ਪਤਾ ਵਾ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੋਕ ਕਿੰਨੇ ਪਿਆਰ ਕਰਦੇ, ਜਦੋਂ ਪਿੰਡਾਂ ਜਾਂਦੇ ਇਹਨਾਂ ਨੂੰ ਅੱਗੇ ਸਵਾਲ ਹੁੰਦੇ ਆ ਵੀ ਤੁਸੀਂ ਵੇਖੋ ਜਿਹੜੀ ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਲਹਿਰ ਚਲਾਈ ਯੁੱਧ ਨਸ਼ਿਆਂ ਦੇ ਵਿਰੁੱਧ, ਠੀਕ ਹੈ, ਤੇ ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਾਲਸਾ ਵੀ ਚਲਾ ਰਹੇ, ਉਦੋਂ ਵੀ ਆਪਣੇ ਨਸ਼ੇ ਛੁਡਾ ਰਹੇ, ਠੀਕ ਹੈ, ਉਹਨੂੰ ਤੇ ਚੁੱਕ ਕੇ NS ਲਾ ਕੇ ਡਿਬਰੂਗੜ੍ਹ ਭੇਜਤਾ, ਇਹਨਾਂ ਯੁੱਧ ਨਸ਼ਿਆਂ ਵਿਰੁੱਧ ਚਲਾ ਲਿਆ।
ਜੀ। ਹਾਂਜੀ। ਹਾਂਜੀ। ਜੀ।
ਇਹ ਡਰਾਮਾ ਨਹੀਂ ਆ ਜੀ।
ਜੀ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਮੌਜੂਦਾ ਸਰਕਾਰ ਹੁੰਦੀ ਹੈ, ਮੌਜੂਦਾ ਰਾਜਸੀ ਧਿਰ ਹੁੰਦੀ, ਜਿਹੜੀ ਸੱਤਾਧਾਰੀ ਹੁੰਦੀ ਹੈ, ਤਕਰੀਬਨ ਕਹਿੰਦੇ ਵੀ ਜਿਮਨੀ ਚੋਣ ਦੇ ਵਿੱਚ ਜਿੱਤਣਾ ਇਹਨਾਂ ਦਾ ਸੰਭਵ ਹੀ ਹੁੰਦਾ ਹੈਗਾ। ਤੁਹਾਨੂੰ ਕੀ ਲੱਗਦਾ ਵੀ ਤਰਨਤਾਰਨ ਦੇ ਜਿਹੜੇ ਸਮੀਕਰਨ ਕੀ ਲੱਗਦੇ ਨੇ, ਆਮ ਆਦਮੀ ਪਾਰਟੀ ਦਾ ਗ੍ਰਾਫ ਕਿੰਨਾ ਕੁ ਉੱਪਰ ਜਾ ਸਕਦਾ ਜਾਂ ਡਿੱਗੇਗਾ?
ਵੇਖੋ ਜੀ, ਆਮ ਆਦਮੀ ਪਾਰਟੀ ਨੂੰ ਤੇ ਮੇਰੇ ਹਿਸਾਬ ਨਾਲ ਤੇ ਤਰਨਤਾਰਨ ਸੀਟ ਤੋਂ ਬਿਲਕੁਲ ਭੁੱਲ ਜਾਣਾ ਚਾਹੀਦਾ ਵੀ ਇਹ ਜਿੱਤ ਪਾਉਣਗੇ। ਮੈਂ ਤੁਹਾਨੂੰ ਪਹਿਲਾਂ ਦੱਸਿਆ ਇਹ ਪੰਥਕ ਸੀਟ ਆ, ਠੀਕ ਹੈ ਜੀ।
ਜੀ।
ਇਹਨਾਂ ਦੇ ਕਿਉਂਕਿ ਪਹਿਲਾਂ ਤੁਸੀਂ ਵੇਖਿਆ ਨਾ ਜਦੋਂ ਇਹਨੇ ਨਵੀਂ ਨਵੀਂ ਸਰਕਾਰ ਬਣੀ, ਸਿਮਰਨਜੀਤ ਮਾਨ ਸਾਹਿਬ ਹੁਣੀ ਉੱਥੋਂ ਸੰਗਰੂਰ ਤੋਂ ਖਲੋਤੇ, ਉਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿੰਨੀ ਕੁ ਕਰਤੂਤ ਆ। ਤੇ ਇੱਥੋਂ ਤਰਨਤਾਰਨ ਤੋਂ ਵੀ ਆਮ ਆਦਮੀ ਪਾਰਟੀ ਨੂੰ ਬਿਲਕੁਲ ਭੁੱਲ ਜਾਣਾ ਚਾਹੀਦਾ, ਇੱਥੋਂ ਇਹਨਾਂ ਦਾ ਬਹੁਤ ਔਖਾ ਵਾ, ਠੀਕ ਹੈ ਜੀ।
ਜੀ। ਜੀ।
ਕਿਉਂਕਿ ਇਹਨਾਂ ਨੇ ਅਜੇ ਵੇਖੋ ਜੀ, ਇਹਨਾਂ ਨੇ ਉਹ ਪਹਿਲੀ ਤਾਂ ਗੱਲ ਜਿਹੜਾ ਕੈਂਡੀਡੇਟ ਦਿੱਤਾ, ਇਹਨਾਂ ਦੇ ਆਪਣੇ ਵਰਕਰ ਹੀ ਨਾਰਾਜ਼ ਆ, ਠੀਕ ਹੈ ਜੀ।
ਹੂੰ।
ਤੁਸੀਂ ਖੁਦ ਵੇਖਿਆ ਵੀ ਵਰਕਰ ਜਿੱਥੇ ਉੱਥੋਂ ਕਮ ਸੇ ਕਮ 4-5 ਬੰਦੇ ਕੈਂਡੀਡੇਟ ਹੀ ਜਿਹੜੇ ਖੁਦ ਚਾਹਵਾਨ ਸੀ ਇਲੈਕਸ਼ਨ ਲੜਨ ਦੇ, ਉਹਨਾਂ ਨੂੰ ਨਕਾਰ ਕੇ ਇਹਨਾਂ ਨੇ ਇੱਕ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਸੀ ਉਹਨੂੰ ਚੁੱਕ ਕੇ ਆਪਣੀ ਪਾਰਟੀ ਨੂੰ ਸ਼ਾਮਲ ਕਰਕੇ ਉਹਨੂੰ ਕੈਂਡੀਡੇਟ ਬਣਾ ਰਹੇ ਆ।
ਹੂੰ।
ਇਸ ਚੀਜ਼ ਦਾ ਬਹੁਤ ਪ੍ਰਭਾਵ ਪੈਂਦਾ ਜੀ ਇਸ ਚੀਜ਼ ਦੇ, ਕਿਉਂਕਿ ਸਾਡੇ ਲੁਧਿਆਣੇ ਦੇ ਆਪਾਂ ਕਹਿੰਦੇ ਲੁਧਿਆਣੇ ਪੱਛਮੀ ਜਾਂ ਜਲੰਧਰ ਦੇ ਪੂਰਬੀ ਆ, ਉਹਦੇ ਬਰਾਬਰ ਆਪਾਂ ਤਰਨਤਾਰਨ ਸੀਟ ਨੂੰ ਨਹੀਂ ਰਲਾ ਸਕਦੇ, ਕਿਉਂਕਿ ਸਾਡੇ ਇੱਧਰ ਬਹੁਤ ਘਾਣ ਹੋਇਆ ਵਾ।
ਜੀ।
ਪਹਿਲਾਂ ਵੀ ਸਾਡੇ ਪੰਜਾਬ ਨਾਲ, ਸਾਡੇ ਇੱਥੇ ਸਿੱਖਾਂ ਨਾਲ ਜਾਂ ਪੰਜਾਬੀਆਂ ਨਾਲ ਬਹੁਤ ਧੱਕਾ ਹੋਇਆ ਵਾ। ਹੁਣ ਵੀ ਨਸ਼ੇ ਦਾ ਸਭ ਤੋਂ ਵੱਧ ਜਿਹੜਾ ਧੱਕਾ ਚੱਲ ਰਿਹਾ ਵਾ ਮਾਝੇ ਦੇ ਜ਼ਿਲ੍ਹਿਆਂ 'ਚ ਚੱਲ ਰਿਹਾ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ।
ਜੀ।
ਇਸ ਚੀਜ਼ ਦਾ ਆਪਾਂ ਨੂੰ ਪੂਰਾ ਪਤਾ ਵਾ ਨਾ। ਜਦੋਂ ਇਹ 3 ਸਾਲ ਦੇ ਵਿੱਚ ਕੁਝ ਨਸ਼ੇ ਦੇ ਉੱਤੇ ਕੁਝ ਨਹੀਂ ਕਰ ਸਕੇ, ਅੱਜ ਵੀ ਤੁਸੀਂ ਪਿੰਡਾਂ ਜਾਓ ਵਿਚਰੋ ਕੀ ਕੋ ਹੋ ਰਿਹਾ ਨਸ਼ੇ ਦੇ ਨਾਲ, ਸਿਰਫ ਇਹ ਡਰਾਮੇ ਕਰੇ।
ਜੀ। ਜੀ।
ਇਸ ਚੀਜ਼ ਦੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਹਰ ਇੱਕ ਵੋਟਰ ਜਦੋਂ ਅੱਜ ਜਿਮਨੀ ਚੋਣ ਹੋਊਗੀ ਮਿਲੂਗਾ, ਇਹਨਾਂ ਨੂੰ ਜਵਾਬ ਦੇਣੇ ਪੈਣਗੇ ਜੋ ਕਿ ਇਹਨਾਂ ਕਰਤੂਤ ਕੀਤੀ।
ਜੀ। ਜੀ।
ਜੀ
ਸੋ ਭਾਈ ਸਾਹਿਬ ਜੀ, ਜਿਵੇਂ ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਹੈਗੀ ਹੈ, ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਸੁਧਾਰ ਲਹਿਰ, ਇਹਨਾਂ ਦਾ ਆਪਸੀ ਗੱਠਜੋੜ ਕਿਵੇਂ ਲੱਗਦਾ ਹੋਇਆ ਜਾਂ ਕੁਝ ਹੋਣ ਵਾਲਾ ਹੈਗਾ?
ਜੀ ਨਹੀਂ, ਉਹਦੇ ਵਿੱਚ ਵੇਖੋ ਜੀ, ਸਾਡੇ ਕੋਲ ਜੱਲੂਪੁਰ ਆਏ ਸੀ ਆਪਣੀ ਇਹਨਾਂ ਦੀ 5 ਮੈਂਬਰੀ ਕਮੇਟੀ, ਸਾਡੇ 5 ਮੈਂਬਰ ਸੂਬੇ ਦੇ ਜਿਹੜੇ 5 ਪ੍ਰਧਾਨੀ ਉਹ ਵੀ ਮਿਲੇ ਇਹਨਾਂ ਨੂੰ। ਇਹਨਾਂ ਨੇ ਉਹ ਵਿਚਾਰ ਹੋਇਆ ਵੀ ਅਸੀਂ ਪੰਥਕ ਤੌਰ ਤੇ ਇਕੱਠੇ ਹਾਂ, ਪੰਥਕ ਮਸਲਿਆਂ ਤੇ ਵੀ ਅਸੀਂ ਸਿਰ ਜੁੜ ਬੈਠਣ ਨੂੰ ਥੋੜ੍ਹਾ ਜਿਹਾ, ਰਾਜਨੀਤਿਕ ਤੌਰ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਅਜੇ ਸਾਡੀ ਹੋਈ ਇਹਨਾਂ ਨਾਲ ਵੀ ਅਸੀਂ ਰਾਜਨੀਤਿਕ ਤੌਰ ਤੇ, ਕਿਉਂਕਿ ਇਹਨਾਂ ਕਿਹਾ ਪੰਥਕ ਮਸਲਿਆਂ ਉੱਤੇ ਅਸੀਂ ਆਪਾਂ ਇੱਕ ਹੋ ਸਕਦੇ ਹਾਂ।
ਹਾਂਜੀ ਜੀ
ਇਹੋ ਇਹ ਮੈਸੇਜ ਲੈ ਕੇ ਆਏ ਸਾਡੇ, ਕਿਉਂਕਿ ਅਜੇ ਤੱਕ ਕੋਈ ਪੰਜ ਮੈਂਬਰੀ ਕਮੇਟੀ ਆ, ਇਹ ਤਾਂ ਅਜੇ ਕੋਈ ਆਪਣੀ ਪਾਰਟੀ ਥੋੜ੍ਹਾ ਬਣਾ ਸਕੇ ਬਣਾਈ ਹੈ ਜੀ ਇਹਨਾਂ ਨੇ, ਅਜੇ ਤਾਂ ਕੁਝ ਨਹੀਂ ਇਹਨਾਂ ਨੇ, ਅਜੇ ਤਾਂ ਇਹਨਾਂ ਨੇ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਹੈ ਜੋ ਉਹਨੂੰ ਪੂਰਾ ਕਰ ਰਹੇ ਆ ਨਾ।
ਜੀ
ਇੱਕ ਬੰਨੇ ਤੋਂ ਹੁਣ ਵੇਖੋ ਇਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਰਹੇ ਆ 5 ਮੈਂਬਰੀ ਕਮੇਟੀ, ਤੇ ਦੂਸਰੇ ਬੰਨੇ ਉਹਨਾਂ ਨੇ ਆਪਣਾ ਅਕਾਲੀ ਦਲ ਬਾਦਲ ਨੇ ਪ੍ਰਧਾਨ ਵੀ ਲਾਤਾ ਵਾ।
ਜੀ
ਇਹ ਸਮਝ ਨਹੀਂ ਆਉਂਦੀ ਹੁਣ ਕੀ ਕਰਨਗੇ।
ਜੀ
ਇਹ ਵੀ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰਘਬੀਰ ਸਿੰਘ ਦਾ ਹੁਕਮ ਹੀ ਨਾ ਵੀ ਤੁਸੀਂ ਭਰਤੀ ਕਰੋ, ਉਹਨਾਂ 7 ਮੈਂਬਰ ਬਣਾਏ ਤੇ 2 ਮੈਂਬਰ ਅਸਤੀਫਾ ਦੇ ਗਏ, 5 ਮੈਂਬਰ ਰਹਿ ਗਏ, ਤੇ 5 ਮੈਂਬਰਾਂ ਨੂੰ ਹੁਣ ਆਪਣੀ ਭਰਤੀ ਕਰਕੇ ਤੇ ਹੁਣ ਇਹ ਕਹਿੰਦੇ ਅਸੀਂ 11 ਅਗਸਤ ਨੂੰ ਆਪਣਾ ਪ੍ਰਧਾਨ ਚੁਣਨਾ।
ਜੀ
ਲੇਕਿਨ ਉਧਰ ਸੁਖਬੀਰ ਬਾਦਲ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਣੇ ਇਜਲਾਸ ਕਰਕੇ ਤੇ ਪ੍ਰਧਾਨ ਬਣਿਆ ਪਿਆ। ਇਹ ਤਾਂ ਸਾਨੂੰ ਤੇ ਇਸ ਚੀਜ਼ ਦੀ ਕੋਈ ਸਮਝ ਨਹੀਂ ਆ ਰਹੀ ਵੀ ਕੀ ਹੈ ਪੰਥ ਦੇ ਵਿੱਚ ਕੀ ਹੋ ਕੀ ਰਿਹਾ ਤੇ ਕਰ ਕੀ ਰਹੇ ਆ ਜੀ।
ਜੀ ਜੀ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ 2027 ਦੇ ਜਿਹੜੇ ਚੁਣਾਵ ਨੇ ਵਿਧਾਨ ਸਭਾ ਦੇ ਨੇੜੇ ਹੀ ਆ ਰਹੇ ਹੈਗੇ ਨੇ, ਤੁਹਾਡੀ ਪਾਰਟੀ ਦੇ ਨਾਲ ਕਿਹੜੀ ਕਿਹੜੀ ਪਾਰਟੀ ਸ਼ਾਮਲ ਹੋ ਸਕਦੀ ਜਿਸ ਦੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਮਜ਼ਬੂਤ ਹੋ ਸਕੇ?
ਜੀ ਅਸੀਂ ਵੇਖੋ ਜੀ ਪੂਰੇ ਹੀ ਪੰਜਾਬ ਨੂੰ ਸੱਦਾ ਦੇ ਰਹੇ ਹਾਂ। ਅਸੀਂ ਕਿਸੇ ਇੱਕ ਪਾਰਟੀ ਜਾਂ ਇੱਕ ਇੰਡੀਵਿਜੂਅਲ ਨੂੰ ਨਹੀਂ ਕਹੇ, ਸਿਰਫ ਉਹ ਬੰਦੇ ਨੂੰ ਅਸੀਂ ਸ਼ਾਮਲ ਕਰਨ ਦੇ ਹੱਕ ਦੇ ਹਾਂ ਜਿਹਨੂੰ ਪੰਜਾਬ ਦਾ ਦਰਦ ਆ, ਕੌਮ ਦਾ ਦਰਦ ਆ, ਪੰਥ ਦਾ ਦਰਦ ਆ, ਨੌਜਵਾਨੀ ਦਾ ਦਰਦ ਆ, ਕਿਸਾਨੀ ਦਾ ਦਰਦ ਆ, ਮਜ਼ਦੂਰਾਂ ਦਾ ਦਰਦ ਆ, ਪੰਜਾਬੀ ਬੋਲੀ ਦਾ ਦਰਦ ਆ, ਪੰਜਾਬੀ ਦੇ ਪੰਜਾਬ ਦੇ ਪਾਣੀਆਂ ਦਾ ਦਰਦ ਆ।
ਜੀ ਜੀ।
ਅਸੀਂ ਉਹ ਬੰਦਿਆਂ ਨੂੰ ਨਾਲ ਸ਼ਾਮਲ ਕਰਾਂਗੇ, ਨਾ ਕਿ ਜਿਹੜੇ ਪੰਜਾਬ ਨੂੰ ਅੱਜ ਤੱਕ ਵੇਚ ਕੇ ਖਾ ਗਏ ਉਹਨਾਂ ਨੂੰ ਅਸੀਂ ਸ਼ਾਮਲ ਕਰਾਂਗੇ।
ਕੋਈ ਦਲ ਤੁਹਾਡੇ ਨਾਲ ਜੁੜੇ ਵੀ ਹੈਗੇ ਨੇ, ਜੁੜਨੇ ਬਾਕੀ ਹੈ ਜੀ?
ਨਹੀਂ, ਸਾਡੇ ਨਾਲ ਬਹੁਤ ਸੰਗਤ ਜੁੜ ਰਹੀ ਹੈ ਜੀ ਪਿੰਡਾਂ। ਸਾਨੂੰ ਸੰਗਤ ਦੀ ਲੋੜ ਆ, ਸਾਨੂੰ ਕੋਈ ਵੱਡੇ ਕਿਸੇ ਚਿਹਰੇ ਨੂੰ ਕੋਈ ਇਹ ਨਹੀਂ, ਸਾਨੂੰ ਅਸੀਂ ਪਾਰਟੀ ਨਹੀਂ ਜੋੜਨਾ ਚਾਹੁੰਦੇ, ਅਸੀਂ ਤਾਂ ਸਾਡੇ ਨਾਲ ਸੰਗਤ ਜੁੜੇ, ਸੰਗਤ ਨੂੰ ਦਰਦ ਆ।
ਜੀ
ਆਹ ਥੋੜ੍ਹੇ ਦਿਨ ਹੋਏ 8 ਮਿੰਟ ਤੋਂ ਪੂਰੀ ਪੰਚਾਇਤ ਹੀ ਸਾਡੇ ਨਾਲ ਆ ਗਈ ਹੈ ਆਮ ਆਦਮੀ ਪਾਰਟੀ ਦੀ ਜੀ।
ਜੀ।
ਬਹੁਤ ਵਧੀਆ।
ਸੋ ਭਾਈ ਸਾਹਿਬ,
ਅਸੀਂ ਹੁਣ ਪਿੰਡਾਂ 'ਚ ਮੀਟਿੰਗਾਂ ਕਰ ਰਹੇ ਹਾਂ, ਮੈਂ ਕੱਲ੍ਹ ਵੀ 8-10 ਪਿੰਡਾਂ 'ਚ ਕੀਤੀਆਂ, ਕੱਲ੍ਹ ਨੂੰ ਫੇਰ ਕਰਨੀਆਂ। ਬਹੁਤ ਵਧੀਆ ਸੰਗਤ ਪਿਆਰ ਦੇ ਰਹੀ ਹੈ ਜੀ।
ਹਾਂਜੀ ਜੀ। ਸੋ ਭਾਈ ਸਾਹਿਬ ਜੀ, ਅਖੀਰ ਦੇ ਵਿੱਚ ਗੱਲ ਕਰਦੇ ਹਾਂ ਵੀ ਤਰਨਤਾਰਨ ਸਾਹਿਬ ਦੀ ਜਿਹੜੀ ਜਿਮਨੀ ਚੋਣ ਹੈਗੀ ਹੈ,
ਜੀ
ਪਾਰਟੀਆਂ ਤਾਂ ਹੁੰਦੀਆਂ ਜ਼ਿਆਦਾ ਲੜਨ ਵਾਲੀਆਂ, ਲੇਕਿਨ ਦੋ ਪਾਰਟੀਆਂ ਕਿਹਦੀ ਕਿਹਦੀ ਟੱਕਰ ਜਿਹੜੀ ਜ਼ਿਆਦਾ ਮੇਨ ਹੋਵੇਗੀ?
ਜੀ ਵੇਖੋ ਜੀ, ਇਹ ਸੰਗਤ ਨੇ ਫੈਸਲਾ ਕਰਨਾ ਵੀ ਕਿਹਦੀ ਟੱਕਰ ਹੋਣੀ।
ਜੀ
ਅਸੀਂ ਤੇ ਕਹਿੰਦੇ ਹਾਂ ਵੀ ਸੰਗਤ ਨੇ ਜਦੋਂ ਵੋਟ ਪਾਉਣੀ ਹੈ ਨਾ, ਇਹ ਥੋੜ੍ਹਾ ਦਿਮਾਗ 'ਚ ਰੱਖ ਕੇ ਪਾਉਣ ਵੀ ਪੰਜਾਬ ਦਾ ਭਲਾ ਕੌਣ ਕਰ ਸਕਦਾ।
ਜੀ
ਜੇ ਤੇ ਸਿਆਸਤ ਕਰਨੀ, ਆਪਣੇ ਨੌਜਵਾਨਾਂ ਦਾ ਘਾਣ ਕਰਾਉਣਾ ਵਾ, ਨਸ਼ਿਆਂ ਦੇ ਉੱਤੇ ਉਹ ਹਾਲ ਚੱਲਣਾ, ਫਿਰ ਸਾਡੀ ਉਂਝ ਨੂੰ ਮਰਜ਼ੀ ਪਾ ਦੇਣ, ਠੀਕ ਹੈ।
ਹਾਂਜੀ
ਜੇ ਆਪਣੇ ਨੌਜਵਾਨਾਂ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਤਰਨਤਾਰਨ ਹਲਕੇ ਦਾ ਜੋ ਕੁਝ ਅੱਜ ਤੱਕ ਹੋਇਆ, ਪਹਿਲਾਂ ਤਰਨਤਾਰਨ ਹਲਕੇ ਦੀ ਨੌਜਵਾਨੀ ਝੂਠੇ ਮੁਕਾਬਲੇ ਕਹਿ ਕਹਿ ਕੇ ਮਾਰਤੀ, ਉਸ ਤੋਂ ਬਾਅਦ ਨਸ਼ੇ ਨਾਲ ਮਾਰਤੀ, ਠੀਕ ਹੈ ਜੀ।
ਜੀ
ਜੇ ਉਹਨੂੰ ਰੋਕਣਾ ਬਚਾਉਣਾ ਵਾ ਤੇ ਅਸੀਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਸਾਥ ਦਿਓ, ਉਹਨਾਂ ਦੀ ਪਾਰਟੀ ਦਾ ਉਮੀਦਵਾਰ ਜਿਤਾਓ, ਤੇ ਤੁਸੀਂ ਵੇਖ ਲਓ ਭਾਈ ਅੰਮ੍ਰਿਤਪਾਲ ਸਿੰਘ ਕਿੰਨਾ ਪੰਜਾਬ ਦਾ ਦਰਦ ਰੱਖਦਾ। ਜੇ ਉਹ ਦਰਦ ਰੱਖਦਾ ਸੀ ਤੇ 3 ਸਾਲ ਤੋਂ ਹੋ ਚੱਲੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੂੰ।
ਜੀ ਜੀ।
ਜੇ ਉਹਨੇ ਸਿਆਸਤ ਕਰਨੀ ਹੁੰਦੀ ਤੇ ਅੱਜ ਨੂੰ ਕਦੇ ਤਾਂ ਬਾਹਰ ਆਇਆ ਹੋਣਾ।
ਜੀ ਜੀ ਸੋ ਭਾਈ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਤਰਨਤਾਰਨ ਸਾਹਿਬ ਜਿਮਨੀ ਚੋਣ ਦੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ। ਠੀਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।